ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਹਸਨ ਅਬਦਾਲ ਪਹੁੰਚੇ। ਉੱਥੇ ਪਹਾੜੀ ਉੱਪਰ ਇੱਕ ਵਲੀ ਕੰਧਾਰ ਨਾਂ ਦਾ ਫ਼ਕੀਰ ਰਹਿੰਦਾ ਸੀ। ਗੁਰੂ ਜੀ ਉਸ ਪਹਾੜੀ ਦੇ ਮੁੱਢ ਪਾਸ ਜਾ ਟਿਕੇ। ਬੜੇ ਲੋਕ ਦਰਸ਼ਨ ਲਈ ਆਉਣ ਅਤੇ ਬਚਨ ਸੁਣ ਕੇ ਸ਼ਰਧਾਲੂ ਬਣਨ ਲੱਗੇ। ਵਲੀ ਕੰਧਾਰੀ ਦੀ ਮਾਤਾ ਕੱਟਣ ਲੱਗ ਪਈ। ਉਸ ਨੂੰ ਗੁੱਸਾ ਆਇਆ। ਉਸਨੇ ਹਸਨ ਅਬਦਾਲੀਆਂ ਨੂੰ ਇਸ ਦੀ ਸਜ਼ਾ ਦੇਣ ਦੀ ਦਲੀਲ ਧਾਰ ਲਈ। ਪਹਾੜੀ ਉੱਪਰਲੇ ਟਿਕਾਣੇ ਪਾਸ ਪਾਣੀ ਦਾ ਚਸ਼ਮਾ ਸੀ। ਉਸ ਤੋਂ ਹੀ ਹਸਨ ਅਬਦਾਲੀਆਂ ਲਈ ਪਾਣੀ ਵਗਦਾ ਸੀ। ਵਲੀ ਕੰਧਾਰੀ ਨੇ ਨਗਰ ਵਾਸੀਆਂ ਦਾ ਪਾਣੀ ਬੰਦ ਕਰ ਦਿੱਤਾ ਸੀ। ਲੋਕੀ ਬੜੇ ਘਬਰਾਏ। ਉਹਨਾਂ ਨੇ ਵਲੀ ਕੰਧਾਰੀ ਦੀਆਂ ਵਾਰ-ਵਾਰ ਮਿੰਨਤਾਂ ਕੀਤੀਆਂ ਕਿ ਪਾਣੀ ਖੋਲ੍ਹ ਦਿਓ, ਪਰ ਉਹ ਨਾ ਮੰਨਿਆ। ਅੱਗੋਂ ਕਹੇ, ਮੰਗੋ ਪਾਣੀ ਆਪਣੇ ਨਵੇਂ ਧਾਰੇ ਪੀਰ ਕੋਲੋਂ। ਲੋਕ ਤੇ ਉਹਨਾਂ ਦੇ ਮਾਲ ਡੰਗਰ ਪਾਣੀ ਹੱਥੋਂ ਬਹੁਤ ਦੁਖੀ ਹੋ ਗਏ। ਨਗਰ ਵਾਸੀਆਂ ਨੇ ਭਾਈ ਮਰਦਾਨੇ ਨੂੰ ਪਾਣੀ ਦੇਣੋਂ ਨਾਂਹ ਕਰ ਦਿੱਤੀ। ਉਸ ਨੂੰ ਪਿਆਸ ਨੇ ਬਹੁਤ ਤੰਗ ਕੀਤਾ। ਉਸ ਨੇ ਗੁਰੂ ਜੀ ਨੂੰ ਕਿਹਾ ਕਿ ਹੁਣ ਮੈਂ ਪਾਣੀ ਕਿੱਥੋਂ ਪੀਵਾਂ? ਗੁਰੂ ਜੀ ਨੇ ਉਸ ਨੂੰ ਕਿਹਾ, ਪਹਾੜੀ ਤੇ ਚੜ੍ਹ ਕੇ ਵਲੀ ਕੰਧਾਰੀ ਕੋਲ ਜਾਓ ਤੇ ਉਸ ਤੋਂ ਪਾਣੀ ਮੰਗ ਕੇ ਪੀ ਲਓ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨਾ ਪਹਾੜੀ ਤੇ ਚੜ੍ਹ ਗਿਆ। ਤੋੜ ਪੁੱਜ ਕੇ ਉਸਨੇ ਵਲੀ ਕੰਧਾਰੀ ਨੂੰ ਸਲਾਮ ਕੀਤੀ ਅਤੇ ਪਾਣੀ ਦਾ ਘੁੱਟ ਮੰਗਿਆ। ਉਹ ਅੱਗੋਂ ਹੀ ਭਰਿਆ ਪੀਤਾ ਤੇ ਸੜਿਆ ਬੁਝਿਆ ਬੈਠਾ ਸੀ। ਕੜਕ ਕੇ ਬੋਲਿਆ, ਮੇਰੇ ਪਾਸ ਕਿਉਂ ਆਇਆ ਹੈਂ? ਆਪਣੇ ਹਿੰਦੂ ਪੀਰ ਨੂੰ ਕਹੋ ਕਿ ਤੈਨੂੰ ਪਾਣੀ ਦੇਵੇ। ਮਰਦਾਨਾ ਵਾਪਸ ਗੁਰੂ ਜੀ ਕੋਲ ਆਇਆ। ਉਸ ਨੇ ਫੇਰ ਉਸ ਨੂੰ ਕਿਹਾ, ਫੇਰ ਜਾ, ਵਲੀ ਕੰਧਾਰੀ ਨੂੰ ਰੱਬ ਦਾ ਵਾਸਤਾ ਪਾ ਕੇ ਆਖੀਂ ਕਿ ਸਾਰਾ ਨਗਰ ਪਿਆਸਾ ਮਰ ਰਿਹਾ ਹੈ, ਤਰਸ ਕਰੋ ਤੇ ਪਾਣੀ ਛੱਡੋ, ਨਾਲੇ ਦੋ ਘੁੱਟ ਮੈਨੂੰ ਵੀ ਪੀ ਲੈਣ ਦਿਓ। ਉਸ ਤੋਂ ਬਾਅਦ ਭਾਈ ਮਰਦਾਨਾ ਫੇਰ ਪਹਾੜੀ ਤੇ ਚੜ੍ਹਿਆ ਅਤੇ ਸੁੱਕਾ ਜਵਾਬ ਲੈ ਕੇ ਵਾਪਸ ਆਇਆ। ਗੁਰੂ ਜੀ ਨੇ ਸਤ ਕਰਤਾਰ ਕਹਿ ਕੇ ਆਪਣੇ ਲਾਗਿਓਂ ਇੱਕ ਪੱਥਰ ਉਖੇੜਿਆ। ਉਸੇ ਵੇਲੇ ਉੱਥੋਂ ਸਾਫ਼ ਠੰਡੇ ਮਿੱਠੇ ਪਾਣੀ ਦਾ ਚਸ਼ਮਾ ਵਗ ਤੁਰਿਆ। ਭਾਈ ਮਰਦਾਨੇ ਨੇ ਰੱਜ ਕੇ ਪਾਣੀ ਪੀਤਾ। ਨਗਰ ਵਾਸੀਆਂ ਦੀ ਵੀ ਜਾਨ ਵਿੱਚ ਜਾਨ ਆਈ। ਉਸੇ ਵੇਲੇ ਵਲੀ ਕੰਧਾਰੀ ਦਾ ਚਸ਼ਮਾ ਸੁੱਕ ਗਿਆ। ਉਸ ਦਾ ਪਾਣੀ ਹੇਠਾਂ ਵੱਲ ਨੂੰ ਖਿੱਚਿਆ ਜਾ ਜੋ ਚੁੱਕਿਆ ਸੀ। ਉਸ ਨੂੰ ਕ੍ਰੋਧ ਚੜ੍ਹਿਆ। ਉਸ ਨੇ ਪਹਾੜ ਦਾ ਇੱਕ ਵੱਡਾ ਸਾਰਾ ਟੁਕੜਾ ਸਿੱਧਾ ਹੇਠਾਂ ਗੁਰੂ ਜੀ ਵੱਲ ਰੇੜ੍ਹਿਆ। ਗੁਰੂ ਜੀ ਨੇ ਰਿੜ੍ਹਦੀ ਆਈ ਰਹੀ ਚਟਾਨ ਦੀ ਆਵਾਜ਼ ਸੁਣੀ, ਪਰ ਅਡੋਲ ਬੈਠੇ ਰਹੇ। ਜਦ ਉਹ ਕੋਲ ਆ ਗਈ ਤਾਂ ਆਪ ਨੇ ਅੱਗੋਂ ਹੱਥ ਕਰ ਦਿੱਤਾ।
ਚਟਾਨ ਉੱਥੇ ਹੀ ਰੁਕ ਗਈ। ਗੁਰੂ ਜੀ ਦਾ ਪੰਜਾ ਉਸ ਵਿੱਚ ਲੱਗ ਗਿਆ। ਗੁਰੂ ਜੀ ਦੀਆਂ ਇਹ ਦੋਵੇਂ ਸ਼ਕਤੀਆਂ, ਪਹਿਲੀ ਪਾਣੀ ਦਾ ਚਸ਼ਮਾ ਹੇਠਾਂ ਲੈ ਆਉਣ ਲਈ ਵਾਲੀ ਅਤੇ ਦੂਜੀ ਪਹਾੜ ਨੂੰ ਹੱਥ ਨਾਲ ਹੀ ਆਪਣੇ ਉੱਪਰ ਪੈਣ ਤੋਂ ਰੋਕ ਲੈਣਾ। ਇਹ ਵੇਖ ਕੇ ਵਲੀ ਕੰਧਾਰੀ ਪਹਾੜੀ ਤੋਂ ਹੇਠਾਂ ਉਤਰ ਆਇਆ ਅਤੇ ਆਪਣੀ ਗਲਤੀ ਦੀ ਮਾਫ਼ੀ ਮੰਗੀ। ਗੁਰੂ ਜੀ ਦੇ ਹੱਥ ਲੱਗੇ ਹੋਏ ਪੰਜੇ ਵਾਲਾ ਪੱਥਰ ਅਜੇ ਤੱਕ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਵਿਖੇ ਦਰਸ਼ਨ ਦੇ ਰਿਹਾ ਹੈ।